ਮੇਰੇ ਬਾਝੋਂ ਨਾ ਚਲ ਚੱਲ اچھا ਇਹ ਗੁੱਲੂ ਮम्मा ਸਾਥ ਛੱਡ ਗਿਆ ਛੋਟੀ ਉਮਰ ਤੇ ਹੈ ਨਾ ਬੜਾ ਉਸ ਵੇਲੇ ਭਾਵੁਕ ਪਲ ਸੀ ਜਿਸ ਵੇਲੇ ਸ਼ਮਸ਼ਾਨ ਘੜ ਦੇ ਵੀਡੀਓ ਇੱਕਾਈ ਹੀ ਤੁਹਾਡੀ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਹੈ ਆਪਣੇ ਹੁਣ ਕਿਦਾਂ ਸਫਰ ਆਪਣਾ ਜ਼ਿੰਦਗੀ ਦਾ ਤੈਅ ਕਰਨਾ ਸਫਰ ਭਾਜੀ ਮਾਵਾ ਤੋਂ ਬਿਨਾਂ ਤੇ ਸਫਰ ਦੂਰ ਆਇਆ ਜ਼ਿੰਦਗੀ ਅੱਧੀ ਨਸਟਿਆ ਅੱਧੀ ਹੀ ਪੂਰੀ ਨਸਟਿਆ 15 ਸਾਲ ਮੇਰੀ ਉਮਰ ਆ ਤੇ ਜੇ ਤੁਹਾ ਦਾ ਕਰਾਬਲੇ ਸਾ ਲਿਖੇ ਹੋਣਗੇ ਉਹਨਾਂ ਦੀ ਗੱਲ ਤੇ ਠੀਕ ਆ ਪਰ ਉਹ ਚੀਜ਼ ਦਿਲ ਨੂੰ ਠੇਸ ਪਹੁੰਚਾਉਂਦੀ ਰਹਿਣੀ ਨਾ ਜਿਹੜੀ ਚੀਜ਼ ਮੀਮਾਣੇ ਚੰਗੀਆਂ ਚੀਜ਼ਾਂ ਸਿਖਾਈਆਂ ਹਨ ਮਾੜਾ ਕੰਮ ਨਹੀਂ ਚੰਗੀਆਂ ਚੰਗੀਆਂ ਗੱਲਾਂ ਚੰਗੀਆਂ ਚੀਜ਼ਾਂ ਵੀ ਕੇ ਦਾ ਮਾੜਾ ਨਹੀਂ ਕਰਨਾ ਉਹ ਚੀਜ਼ਾਂ ਬੰਦੇ ਨੂੰ ਉਹ ਚੀਜ਼ਾਂ ਜਿਹਤੇ ਹੁੰਦੀ ਰਹਿੰਦੀ ਆ ਬਾਰ-ਬਾਰ ਗਲੂ ਆਪਣੇ ਆਪ ਨੂੰ ਕੱਲਾ ਮਹਿਸੂਸ ਕਰੇਗਾ ਕੱਲਾ ਭਜੀ ਕੱਲਾ ਤੱਕ ਕੱਲਾ ਦਾ ਮਹਿਸੂਸ ਕਰਨਾ ਭਜੀ ਹੁਣ ਮੈਂ ਤੇ ਮੇਰੇ ਡੈਡੀ ਆ ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਮੇਰਾ ਘਟਰ ਉਹਨੂੰ ਜੀ ਨਹੀਂ ਕਰਦਾ ਮੈਂ ਹਜੇ ਕਦੀ ਵੀ ਆਪਣੇ ਡੈਡੀ ਸਾਹਮਣੇ ਇਦਾਂ ਰੋਇਆ ਨਹੀਂ ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ ਮੈਂ ਫਿਰ ਵੀ ਉਹਨਾਂ ਨੇ ਚੁੱਪ ਕਰਉਣਾ ਗਲਤ ਕਮੈਂਟ ਕਰਨ ਵਾਲਿਆਂ ਦੇ ਕਮੈਂਟ ਕਰੇ ਹੀ ਜਾਣੇ ਨੇ ਫੇਮਸ ਹੋਣ ਲਈ ਦਾੜਿਆ ਮੈਨੂੰ ਕੀ ਲੋੜ ਫੇਮਸ ਹੋਣ ਦੀ ਜਿਹਦੀ ਜਵਾਲੇ ਝਾਲਮਾ ਚੱਲ ਜੇ ਤੇ ਉਹਨੂੰ ਕੀ ਲੋੜ ਫੇਮਸ ਬਿਸ਼ੇ ਰਹਿ ਗਈ ਗਿਆ ਗਲੂਨ ਇੰਡਸਟਰੀ ਨਾਲ ਜੁੜਿਆ ਰਹੇਗਾ ਇੰਡਸਟਰੀ ਨਾਲ ਭਾਜੀ ਜੁੜਿਆ ਰਹਿਣਾ ਤੁਹਾਨੂੰ ਪਤਾ ਕੰਮ ਤੋਂ ਬਿਨਾ ਤੇ ਗੁਜ਼ਾਰਾ ਨਹੀਂ ਕੰਮ ਤੇ ਕਰਨਾ ਪੈਣਾ ਪਰ ਉਹ ਚੀਜ਼ਾਂ ਦੁਖੀ ਕਰਦੀਆਂ ਰਹਿਣਾ ਜਿਹੜੀਆਂ ਚੀਜ਼ਾਂ ਮਣੀ ਮਾਂ ਨੇ ਸਿਖਾਈਆਂ ਮੈਂ 1 ਵਜੇ ਆਉਣਾ 2 ਵਜੇ ਆਉਣਾ ਮੇਰੀ ਮਾਂ ਨੇ ਗੇਟ ਦੇ ਲੱਗ ਖੜੇ ਹੋਣਾ ਪਿੱਛੋਂ ਆਊਗਾ ਤੇ ਫਿਰ ਹੁੰਦਿਆ ਰੋਟੀ ਖੋਣੀ ਹੁੰਦੀ ਹੈ ਜਿਹੜੀ ਚੀਜ਼ ਕਣੀ ਉਹ ਹੁੰਦਿਆਂ ਨੂੰ ਬਣਾ ਕੇ ਰੱਖੀ ਹੋਣੀ ਉਹ ਚੀਜ਼ਾਂ ਤੇ ਹਾਂਜੀ ਭਲੇਖੇ ਦੇ ਭਾਜੀ ਜਦੋਂ ਮੈਂ ਕਹਿੰਦਾ ਦੂਰ ਨੇੜੇ ਚੱਲ ਜਾ ਜੇ ਇੱਥੇ ਲੱਗੇ ਜਿਆਦਾ ਦੂਰ ਨਹੀਂ ਇਹ ਮੈਨੂੰ ਕੋਠੇ ਤੇ ਬੁਲੇ ਖੇਵੇ ਜਿੱਦਾਂ ਮੇਰੀ ਮੰਮਾ ਆਵਾਜ਼ਾ ਮਾਰਦੀ ਮੈਨੂੰ ਪਰ ਫਿਰ ਵੀ ਮੈਂ ਚਲ ਜਾਣਾ ਘਰੇ ਵੀ ਮੇਰੀ ਮਾਂ ਵੀ ਮੈਨੂੰ ਕਹੇ ਨਾ ਵੀ ਮੈਂ ਚਲ ਗਈ ਤੇ ਹੁਣੇ ਫਿਰਦਾ ਵਾ ਫਿਰ ਮੈਂ ਘਰੋਂ ਵੀ ਘਾਟੀ ਨਿਕਲਦਾ ਹੁਣ ਤੇ ਛੁੱਟੀਆਂ ਵਾ ਘਰੋਂ ਸਕੂਲ ਸਕੂਲੇ ਘਰੋਂ ਬਸ ਨਾ ਨਾ ਅਗੇ ਦਾ ਮੜਾ ਨਾ ਅਗੇ ਦਾ ਚੰਗਾ ਘਰੇ ਰਹੀ ਦਰਮਾਨ ਬਸ ਹਾਂਜੀ ਬਾਕੀ ਦੁੱਖ ਤੇ ਆ ਹੁਣ ਦੁੱਖ ਤੇ ਘਟਣਾ ਪੈਣਾ ਹੀ ਆ ਜਿਹੜਾ ਦੁੱਖ ਪੈ ਗਿਆ ਵਾ ਬਾਕੀ ਮੈਂ ਸਾਰਿਆਂ ਗਏ ਹੋ ਰਿਕਵੈਸਟ ਕਰਦਾ ਮਾਪਿਆਂ ਦਾ ਧਿਆਨ ਹੈ ਕਰੋ ਮੈਂ ਪਹਿਲੀ ਪਹਿਲਿਆਂ ਵੀ ਇੰਟਰਵਿਊਆਂ ਵੇਖ ਲਿਓ ਮੇਰੀਆਂ ਪਹਿਲਿਆਂ ਦੀ ਮੈਂ ਇੱਕੋ ਗੱਲ ਸਮਝਾਉਣਾ ਹਾਂ ਜਿਹੜੇ ਬੰਦੇ ਨੂੰ ਮਾਪਿਆਂ ਨਾਲ ਪਿਆਰ ਹੁੰਦਾ ਉਹੀ ਬੰਦਾ ਮਾਪਿਆਂ ਨੂੰ ਰੋਂਦਾ ਵਾ ਜਿਹੜੇ ਬੰਦੇ ਨੂੰ ਨਹੀਂ ਹੁੰਦਾ ਉਹ ਤੇ ਫਿਰ ੱਟਕੇ ਸ਼ਾਈ ਆ ਪਰ ਗਲਤ ਗੱਲਾਂ ਨਹੀਂ ਕਰਨਾ ਚਾਹੀਦੇ ਇਦਾਂ ਵੀ ਉਹਨੇ ਛੇੜੀ ਆਪਣੇ ਮਾਪਿਆਂ ਨੂੰ ਜਿੱਦਾਂ ਟਿੱਚ ਨਹੀਂ ਜਾਂਦੇ ਇਹ ਚੀਜ਼ ਆ ਪਰ ਨਹੀਂ ਇਹ ਚੀਜ਼ ਨਹੀਂ ਕਰਨੀ ਚਾਹੀਦੀ ਮਾਪਿਆਂ ਨਾਲ ਪਿਆਰ ਕਰਨਾ ਚਾਹੀਦਾ ਮੈਨੂੰ ਪੁੱਛ ਲਓ ਮੇਰੀ ਮਾਂ ਚਲ ਗਈ ਆ ਪਿਆਰ ਵੀ ਬੜਾ ਹੈ ਮਾਰਦੀ ਵੀ ਹੁੰਦੀ ਹੈ ਚੰਗੀਆਂ ਗੱਲਾਂ ਤਾਂ ਮਾਰਦੀ ਉਹ ਮੈਨੂੰ ਕਿਹੜਾ ਮਾਰੇ ਕੰਮ ਤਾਂ ਮਾਰਦੀ ਇਹ ਨਹੀਂ ਵੀ ਜਦੋਂ ਮਰਜੀ ਨਾ ਜਦੋਂ ਮੈਂ ਮਾੜਾ ਗੱਲ ਕੋਈ ਜਾਂ ਕਰਨੀ ਜਾਂ ਕੋਈ ਵੀ ਮਾੜਾ ਕੰਮ ਕਰਨਾ ਫੇਰ ਵੀ ਮੈਨੂੰ ਵੱਜਦੀਆਂ ਇੰਨੀਆਂ ਕਿ ਵੱਜਦੀਆਂ ਨਾਲ ਫੇਰ ਵੀ ਠੀਕ ਹੈ ਬਾਕੀ ਹੁਣ ਸਾਰੀ ਉਮਰ ਦੀ ਘਾਟ ਮਹਿਸੂਸ ਹੁੰਦੀ ਰਣੀ